Land pooling ਮਾਮਲੇ ਦੇ ਵਿੱਚ ਕਿਸਾਨ ਹੁਣ ਸੋਲਾਂ ਤਰੀਕ ਨੂੰ ਰਈਏ ਦੀ ਅਨਾਜ ਮੰਡੀ ਦੇ ਵਿੱਚ ਇੱਕ ਵਿਸ਼ਾਲ ਜਨਸਭਾ ਕਰਨ ਜਾ ਰਹੀ ਹੈ। ਸੰਯੁਕਤ ਮੋਰਚਾ ਗੈਰ ਰਾਜਨੀਤਿਕ ਦੇ ਬੈਨਰ ਥੱਲੇ ਇਹ ਉੱਥੇ ਕਾਨਫਰੰਸ ਹੋਏਗੀ। ਸਾਡੇ ਨਾਲ ਜਗਜੀਤ ਸਿੰਘ ਡੱਲੇਵਾਲ ਸਾਡੇ ਨਾਲ ਨੇ। ਡੱਲੇਵਾਲ ਸਾਹਿਬ, ਲੈਂਡ ਪੂਲਿੰਗ ਮਾਮਲੇ ਦੇ ਵਿੱਚ ਅਸੀਂ ਵੱਡੀ ਸਾਰੀ ਕਾਨਫਰੰਸ ਕਰਨ ਜਾ ਰਹੇ ਹਾਂ, ਜਿਹੜੀ ਕਿ ਸੋਲਾਂ ਅਗਸਤ ਨੂੰ ਤੁਸੀਂ ਦੱਸ ਰਹੇ ਹੋ। ਪਰ ਜੇ ਸਵਾਲ ਇਹਦੇ ਵਿੱਚ ਦੇਖਿਆ ਜਾਏ, ਲੈਂਡ ਪੂਲਿੰਗ ਮਾਮਲੇ ਨੂੰ ਹਾਈ ਕੋਰਟ ਨੇ ਹੁਣ ਰੋਕ ਲਗਾ ਦਿੱਤੀ ਹੈ ਤੇ ਹਜੇ ਵੀ ਅਸੀਂ ਇਹਦੇ ਖਿਲਾਫ ਇਹਦੇ ਖਿਲਾਫ ਇਕੱਠੇ ਹੋ ਰਹੇ ਹਾਂ।
ਸਵਾਲ ਸਭ ਤੋਂ ਵੱਡਾ ਇਹ ਹੈ ਕਿ ਲੈਂਡ ਪੂਲਿੰਗ ਨੂੰ ਰੋਕ ਲੱਗਣਾ, ਇੱਕ ਸਟੇ ਹੋਣਾ ਬਹੁਤ ਛੋਟੀ ਰਾਹਤ ਹੈ। ਕਿਸਾਨਾਂ ਦੇ ਸਿਰ ਦੇ ਉੱਤੇ ਲੈਂਡ ਪੂਲਿੰਗ ਦੇ ਤਹਿਤ ਜ਼ਮੀਨ ਲੈਣ ਵਾਲੀ ਜਿਹੜੀ ਤਲਵਾਰ ਹੈ, ਉਹ ਅੱਜ ਵੀ ਲਟਕਦੀ ਹੈ। ਕੱਲ ਚਾਰ ਹਫ਼ਤਿਆਂ ਤੋਂ ਬਾਅਦ ਅਗਰ ਸੁਪਰੀਮ ਕੋਰਟ ਨੇ ਇਹ ਕਹਿਤਾ ਕਿ ਜੀ ਆਹ ਅਮੈਂਡਮੈਂਟਸ ਕਰਤੀਆਂ ਸਰਕਾਰ ਨੇ, ਅੱਜ ਇਹ ਲੈ ਸਕਦੇ ਨੇ, ਤਾਂ ਫਿਰ ਤਾਂ ਮਤਲਬ ਸਾਡੇ ਤਾਂ ਫਿਰ ਵੀ ਜੋੜਾਂ 'ਚ ਬਹਿ ਗਿਆ ਫੈਸਲਾ। ਸਾਡਾ ਇਹ ਹੈ ਕਿ ਅਗਰ ਸੁਪਰੀਮ ਕੋ ਆਪਣਾ ਮਾਨਯੋਗ ਹਾਈ ਕੋਰਟ ਸੱਚਮੁੱਚ ਕਿਸਾਨ ਪੱਖੀ ਹੈ, ਆਮ ਲੋਕਾਂ ਦੇ ਪੱਖ 'ਚ ਵਿੱਚ ਭੁਗਤਦਾ ਹੈ, ਤਾਂ ਮਾਨਯੋਗ ਹਾਈ ਕੋਰਟ ਨੂੰ ਇਹਨੂੰ ਆਪਣੇ ਪਾਵਰ ਦੇ ਵਰਤਦਿਆਂ ਇਹਨੂੰ ਰੱਦ ਕਰ ਦੇਣਾ ਚਾਹੀਦਾ, ਜਾਂ ਫਿਰ punjab ਸਰਕਾਰ ਇਹਨੂੰ ਰੱਦ ਕਰੇ। ਜਿੰਨੀ ਦੇਰ ਤੱਕ ਇਹ ਰੱਦ ਨਹੀਂ ਹੁੰਦਾ, ਉਨੀ ਦੇਰ ਤੱਕ ਮੇਰਾ ਖਿਆਲ ਹੈ ਅੰਦੋਲਨ ਨੂੰ ਕਿਸੇ ਤਰ੍ਹਾਂ ਦੀ ਬ੍ਰੇਕ ਲਾਉਣੀ ਇਹ ਉਚਿਤ ਨਹੀਂ ਹੋਏਗੀ।
ਦੋ ਹਜ਼ਾਰ ਗਿਆਰਾਂ ਦੇ ਵਿੱਚ ਵੀ ਤੁਸੀਂ ਦੱਸ ਰਹੇ ਹੋ ਕਿ ਉਦੋਂ ਵੀ ਲੈਂਡ ਪੂਲਿੰਗ ਦਾ ਮਾਮਲਾ ਉੱਠਿਆ ਸੀਗਾ, ਉਹਦੇ ਤੇ ਉਦੋਂ ਦੀ ਵੀ ਰੋਕ ਲੱਗ ਗਈ ਸੀਗੀ। ਉਦੋਂ ਰੋਕ ਲੱਗ ਗਈ ਸੀਗੀ, ਉਦੋਂ ਰੱਦ ਨਹੀਂ ਕੀਤਾ ਗਿਆ ਸੀ, ਰੋਕ ਲੱਗ ਗਈ ਸੀਗੀ, ਤੇ ਹੁਣ ਫੇਰ ਮਾਮਲਾ ਉਹਦੇ ਚੋਂ ਜਿੰਨ ਚਿਰਾਗ ਚੋਂ ਬਾਹਰ ਆ ਗਿਆ।
ਦੇਖੋ, ਮੈਂ ਦੱਸਾਂ, ਦੋ ਹਜ਼ਾਰ ਗਿਆਰਾਂ ਚ ਵੀ ਨਾ ਰੋਕ ਲੱਗੀ ਨਾ ਰੱਦ ਹੋਈ। ਉਸ ਵੇਲੇ ਵੀ ਮੋਹਾਲੀ ਦੇ ਇਲਾਕੇ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਜ਼ਮੀਨਾਂ ਕਿਸਾਨਾਂ ਦੀਆਂ ਲਈਆਂ, ਔਰ ਜਿਨ੍ਹਾਂ ਦੀਆਂ ਦੋ ਹਜ਼ਾਰ ਗਿਆਰਾਂ 'ਚ ਜ਼ਮੀਨਾਂ ਲਈਆਂ, ਉਹਨਾਂ ਦਾ ਐਕਸਪੀਰੀਅੰਸ ਦੱਸਦਾ ਹੈ ਕਿ ਉਹ ਕਿਸਾਨ ਵਿਚਾਰੇ ਰੁਲ ਰਹੇ ਨੇ। ਇੱਕ ਅਮਰਜੀਤ ਸਿੰਘ ਨਾਂ ਦਾ ਕਿਸਾਨ ਮੇਰੇ ਨਾਲ ਪ੍ਰੈਸ ਕਾਨਫਰੰਸ ਦੇ ਵਿੱਚ ਬੈਠਾ ਚੰਡੀਗੜ੍ਹ, ਉਹ ਦੱਸ ਕੇ ਗਿਆ ਕਿ ਉਸ ਬੰਦੇ ਨੇ ਦੋ ਹਜ਼ਾਰ ਗਿਆਰਾਂ ਤੋਂ ਲੈ ਕੇ ਲੈਂਡ ਪੂਲਿੰਗ ਦੇ ਵਿੱਚ ਤਹਿਤ ਜਿਹੜੀ ਜ਼ਮੀਨ ਦਿੱਤੀ ਹੈ, ਅੱਜ ਤੀਕਰ ਦੋ ਹਜ਼ਾਰ ਪੱਚੀ ਬੀਤ ਜਾਂ ਆ ਜਾਣ ਤੱਕ ਵੀ ਉਹਨੂੰ ਉਹਦਾ ਪਲਾਟ ਨਹੀਂ ਮਿਲਿਆ। ਤੇ ਜੇ ਅੱਜ ਪਲਾਟ ਦੇਣ ਦੀ ਕੋਈ ਗੱਲ ਕਰਦਾ ਵੀ ਅਧਿਕਾਰੀ, ਉਹ ਕਹਿੰਦਾ ਵੀ ਇੱਥੇ ਤਾਂ ਤੁਹਾਡਾ ਹੁਣ ਪਲਾਟ ਸਾਰੇ ਨਿਕਲ ਗਏ ਆ, ਵਿਕ ਚੁੱਕੇ ਨੇ, ਤੁਹਾਨੂੰ ਤੁਹਾਡੀ ਜ਼ਮੀਨ ਦਾ ਜਿਹੜਾ ਰਾਈਟ ਮਿਲਣਾ, ਪਲਾਟ ਮਿਲਣਾ, ਉਹ ਪਚਾਨਵੇਂ ਸੈਕਟਰ 'ਚ ਮਿਲਣਾ ਹੈ। ਜਦੋਂ ਕਿ ਲੈਂਡ ਪੂਲਿੰਗ ਦੇ ਵਿੱਚ ਇਹਨਾਂ ਨੇ ਇਹ ਕਿਹਾ ਹੈ ਕਿ ਕਿਸਾਨ ਨੂੰ, ਦੇਖੋ ਧੋਖਾ ਕਿੱਡਾ ਵੱਡਾ ਹੈ, ਦੇਖਣ ਨੂੰ ਬਾਹਰੀ ਰੂਪ 'ਚ ਤਾਂ ਉਹ ਲੱਗਦਾ ਹੋਏਗਾ ਕਿ ਜੀ ਸਰਕਾਰ ਨੇ ਕਹਿਦਾ ਕਿ ਤੈਨੂੰ ਤੇਰੇ ਹੀ ਖੇਤ ਜਿੱਥੇ ਤੇਰੀ ਜ਼ਮੀਨ ਹੋਈ ਉੱਥੇ ਹੀ ਤੇਰਾ ਪਲਾਟ ਦਿੱਤਾ ਜਾਏਗਾ, ਲੇਕਿਨ ਉਹਦੇ ਵਿੱਚ ਇਹ ਲਿਖ ਰੱਖਿਆ ਕਿ ਜੇ ਪੋਸੀਬਲ ਹੋਇਆ ਤਾਂ।
ਸੰਭਵ ਹੋਇਆ ਤਾਂ ਤਾਂ ਭਾਈ ਫਿਰ ਮਤਲਬ ਸੰਭਵ ਤਾਂ ਬਣਨਾ ਹੀ ਨਹੀਂ। ਸੋ ਉਹ ਲੋਕ ਰੁਲ ਰਹੇ ਨੇ। ਮੇਰਾ ਕਹਿਣ ਦਾ ਭਾਵ ਦੱਸਣ ਦਾ ਇਹ ਸੀ ਕਿ ਉਦੋਂ ਵੀ ਲੈਂਡ ਪੂਲਿੰਗ ਹੋਈ ਹੈ, ਉਹਦੇ 'ਚ ਵੀ ਜਿਹੜੇ ਉਸ ਇਲਾਕੇ ਦੇ ਤੀਹ ਤੋਂ ਲੈ ਕੇ ਬੱਤੀ ਪੈਂਤੀ ਪਰਸੈਂਟ ਲੋਕ ਆ ਜਿਹੜੇ ਅੱਜ ਤੱਕ ਜਿਨ੍ਹਾਂ ਨੂੰ ਕੋਈ ਪਲਾਟ ਨਹੀਂ ਮਿਲਿਆ, ਉਹ ਰੁਲਦੇ ਫਿਰਦੇ ਆ। ਤੋ ਇਸ ਕਰਕੇ ਇਹ ਜਿਹੜੀ ਜਿਹੜੀ ਪਾਲਿਸੀ ਹੈ ਕਿਸਾਨਾਂ ਲਈ ਕਿਸੇ ਵੀ ਕੀਮਤ ਦੇ ਉੱਤੇ ਇਹ ਮਤਲਬ ਲਾਹੇਵੰਦ ਨਹੀਂ ਹੈ, ਕਿਸਾਨਾਂ ਦਾ ਨੁਕਸਾਨ ਕਰੇਗੀ।
ਲਗਭਗ ਸਾਰੇ punjab ਚੋਂ ਛਿਆਹਠ ਹਜ਼ਾਰ ਏਕੜ ਜ਼ਮੀਨ ਜਿਹੜੀ ਹੈ ਉਹ ਗ੍ਰੈਬ ਕਰ ਲੈਣੀ ਜਾਣੀ, ਯਾਨੀ ਕਿ ਜ- ਸਰਕਾਰ ਉਹਨੂੰ ਹਥਿਆ ਲਏਗੀ, ਇਹ ਕਹਿ ਸਕਦੇ ਹਾਂ। ਹੁਣ ਉਹਦੇ ਨਾਲ ਸਾਨੂੰ ਕੀ ਨੁਕਸਾਨ ਹੋਣਾ ਕਿਸਾਨ ਉਹਦੇ ਮਾਮਲੇ ਦੇ ਵਿੱਚ, ਜਦੋਂ ਸਰਕਾਰ ਕਹਿ ਰਹੀ ਹੈ ਮੈਂ ਦੇ ਰਹੀ ਹੈ, ਮਗਰ ਹਜੇ ਉਹਦੇ ਸਿਸਟਮ ਠੀਕ ਨਹੀਂ ਸੀ, ਜਿਸ ਕਰਕੇ ਹਾਈ ਕੋਰਟ ਨੇ ਉਹਨੂੰ ਉੱਤੇ ਰੋਕ ਲਾਈ ਹੈ। ਕਿਹਾ ਗਿਆ ਕਿ ਉਹਦਾ ਮਜ਼ਦੂਰਾਂ ਦਾ ਕੀ ਬਣੇਗਾ, ਉੱਥੇ ਜਿਹੜੇ ਵਾਸਤੇ ਵਸਨੀਕ ਨੇ ਉਹਨਾਂ ਦਾ ਕੀ ਬਣੇਗਾ, ਉਹ ਪਹਿਲੇ ਕਲੀਅਰ ਕੀਤਾ ਜਾਏ। ਯਾਨੀ ਕਿ ਇਸ ਮਾਮਲੇ ਦੇ ਵਿੱਚ ਜਿਹੜਾ ਡਰਾਫਟ ਇਹਨਾਂ ਨੇ ਬਣਾਇਆ ਇਹ ਹਜੇ ਸਾਫ਼ ਨਹੀਂ ਹੈਗਾ, ਕਲੀਅਰ ਨਹੀਂ ਹੈਗਾ।
ਦੇਖੋ, ਪਹਿਲੀ ਤਾਂ ਗੱਲ ਹੈ ਕਿ ਮਾਨਯੋਗ ਹਾਈ ਕੋਰਟ ਦੀ ਜਿਹੜੀ ਟਿੱਪਣੀ ਹੈ ਉਹ ਵੀ ਇਹ ਨਹੀਂ ਸਿੱਧ ਕਰਦੀ ਕਿ ਉਹ ਕਿਸਾਨਾਂ ਦੇ ਪੱਖ 'ਚ ਖੜੀ ਹੋਵੇ। ਉਹਨੇ ਕਿਹਾ ਕਿ ਇਹਨਾਂ ਇਹਨਾਂ ਦਾ ਕੀ ਬਣੇਗਾ ਅਗਰ ਕੱਲ ਨੂੰ ਇਹ ਉਹਦੇ ਬਾਰੇ ਕੋਈ ਅਮੈਂਡਮੈਂਟ ਲਿਖ ਕੇ ਲੈ ਜਾਂਦੇ ਨੇ ਕਿ ਇਹਨਾਂ ਦਾ ਅਸੀਂ ਐਂ ਕਰਾਂਗੇ, ਇਹਦਾ ਅਸੀਂ ਆਹ ਕਰਾਂਗੇ, ਤਾਂ ਹਾਈ ਕੋਰਟ ਫਿਰ ਉਹਦੇ ਮਤਲਬ ਪੱਖ 'ਚ ਜਾ ਸਕਦੀ ਹੈ। ਤੋ ਜਿਹੜੀ ਤੁਸੀਂ ਗੱਲ ਕੀਤੀ ਸੀ ਵੀ ਕਿਸਾਨਾਂ ਦਾ ਕੀ ਨੁਕਸਾਨ ਹੋਏਗਾ ਜੇਕਰ ਛਿਆਹਠ ਹਜ਼ਾਰ ਏਕੜ ਜ਼ਮੀਨ ਦੀ ਗ੍ਰੈਬਿੰਗ ਹੋ ਜਾਂਦੀ ਹੈ, ਦੇਖੋ ਸਭ ਤੋਂ ਵੱਡੀ ਤਾਂ ਗੱਲ ਇਹ ਲਓ ਕਿ ਛਿਆਹਠ ਹਜ਼ਾਰ ਏਕੜ ਜ਼ਮੀਨ ਹੈ ਜਿਹੜੀ ਉਹ ਇੱਕ ਸੌ ਚੌਂਹਠ ਪਿੰਡ ਉਜੜਨੇ ਆ, ਔਰ ਜਿਹੜੇ ਇੱਕ ਸੌ ਚੌਂਹਠ ਪਿੰਡ ਉਜੜਨੇ ਆ ਉਹਨਾਂ ਲੋਕਾਂ ਦੀ ਦਾ ਮੁੜ ਵਸੇਬੇ ਦਾ ਕੀ ਵਿਵਸਥਾ ਹੈ? ਉਹਨਾਂ ਦੀ ਜ਼ਮੀਨ ਤੁਸੀਂ ਵਿਦਆਊਟ ਐਨੀ ਕਾਸਟ ਤੁਸੀਂ ਹੜੱਪਣ ਲੱਗੇ ਹੋ, ਉਹਨਾਂ ਨੂੰ ਦੇਣਾ ਕੁਛ ਨਹੀਂ, ਜ਼ਮੀਨ ਲੈਣ ਲੱਗੇ ਹੋ, ਤਾਂ ਉਹ ਰੋਟੀ ਕਿਵੇਂ ਖਾਣਗੇ? ਉਹਨਾਂ ਦੀ ਅੱਗੇ ਜੀਵਨ ਲੀਲਾ ਕਿਵੇਂ ਚੱਲੇਗੀ? ਤੋ ਇਹ ਇੰਨਾ ਹੀ ਨਹੀਂ ਹੈ, ਤੁਸੀਂ ਇੱਕ ਹੋਰ ਨੋਟ ਕਰੋ ਕਿ ਅੱਜ ਜਦੋਂ punjab ਦੇ ਅੰਦਰ ਬੇਰੁਜ਼ਗਾਰੀ ਚਰਮ ਸੀਮਾ ਤੇ ਹੈ, ਉਸ ਸਮੇਂ ਪੈਂਹਠ ਹਜ਼ਾਰ ਏਕੜ ਜ਼ਮੀਨ ਦੇ ਉੱਤੇ ਕਾਰਪੋਰੇਟ ਦਾ ਘੋੜਾ ਫੇਰ ਕੇ ਉਹ ਪੈਂਹਠ ਹਜ਼ਾਰ ਏਕੜ ਜ਼ਮੀਨ ਦੇ ਵਿੱਚੋਂ ਕਿਸਾਨ ਵੀ ਬਾਹਰ ਕੱਢ ਦੇਣਾ ਹੈ। ਇਹ ਟੋਟਲ ਜਦੋਂ ਤੁਸੀਂ ਦੇਖੋਗੇ ਪੰਜਾਹ ਹਜ਼ਾਰ ਪਰਿਵਾਰ ਜਿਨ੍ਹਾਂ ਦੇ ਕੋਲੋਂ ਸਿੱਧਾ ਸਿੱਧਾ ਰੁਜ਼ਗਾਰ ਖੁੱਸ ਜਾਣਾ ਹੈ, ਔਰ ਉਹ ਬੇਰੁਜ਼ਗਾਰੀ ਦੇ ਦੀ ਜਿਹੜੀ ਬੇਰੁਜ਼ਗਾਰਾਂ ਦੀ ਧਾੜ ਜਿਹੜੀ ਫੌਜ ਹੈ ਉਹਦੇ ਵਿੱਚ ਹੋਰ ਵਾਧਾ ਹੋਏਗਾ। ਸੋ ਇਸ ਕਰਕੇ ਇਕੱਲਾ ਇਹ ਇਫੈਕਟ ਨਹੀਂ ਹੈ ਉਹਦਾ, ਉਹਦੇ ਬਹੁਤ ਸਾਰੇ ਇਫੈਕਟ ਪੈਣੇ ਹੈ। ਉਹਦੇ ਵਿੱਚ ਸਾਡਾ ਕਾਰਪੈਂਟਰ ਬੈਠਾ ਹੈ, ਉਹਦੇ ਵਿੱਚ ਸਾਡਾ ਮਕੈਨੀਕਲ ਲਾਈਨ ਦਾ ਬੰਦਾ ਬੈਠਾ ਹੈ ਜਿਹੜਾ ਸਾਨੂੰ ਸਾਰਾ ਕੰਮ ਕਰਕੇ ਦਿੰਦਾ ਹੈ, ਉਹਦੇ ਵਿੱਚ ਪੈਟਰੋਲ ਪੰਪ ਲੱਗੇ ਨੇ, ਉਹ ਧੰਦਾ ਚੱਲ ਰਿਹਾ ਹੈ, ਉਹਦੇ 'ਚ ਹੋਰ ਬਹੁਤ ਕੁਝ ਹੈ ਜਿਹੜੇ ਛੋਟੀਆਂ ਛੋਟੀਆਂ ਦੁਕਾਨਾਂ ਲਾ ਕੇ ਸਾਡੇ ਟਰੈਕਟਰਾਂ ਲਈ ਤੇਲ ਦੀ, ਮੋਬਾਈਲ ਦੀ ਪ੍ਰਬੰਧ ਕਰਦੇ ਨੇ, ਉਹ ਸਾਰੇ ਦਾ ਸਾਰਾ ਧੰਦਾ ਚੌਪਟ ਹੋਏਗਾ। ਸੋ ਇਸ ਲਈ ਇਹ ਕਿਸੇ ਵੀ ਕੀਮਤ ਦੇ ਉੱਤੇ punjab ਲਈ ਲਾਹੇਵੰਦ ਨਹੀਂ ਹੋ ਸਕਦਾ, ਸਗੋਂ punjab ਲਈ ਉਜਾੜੇ ਦਾ ਸਾਧਨ ਹੈ।
ਡੱਲੇਵਾਲ ਸਾਹਿਬ, ਤੁਸੀਂ ਬਾਰ-ਬਾਰ ਇਹ ਗੱਲ ਕਹਿ ਰਹੇ ਹੋ ਕਿ ਕਾਰਪੋਰੇਟ ਨੂੰ ਇਹ ਜ਼ਮੀਨ ਦੇ ਦੇਣੀ ਹੈ, ਪਰ punjab ਸਰਕਾਰ ਕਹਿੰਦੀ ਹੈ ਕਿ ਇਹ ਜ਼ਮੀਨ ਜਿਹੜੀ ਹੈ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਜਾਣੀ ਹੈ, ਜਿਹੜੀ ਕਾਰੋਬਾਰੀ ਇਲਾਕੇ ਹੈ ਉਹਨਾਂ ਨੂੰ ਜਾਣੀ ਹੈ। ਤੁਹਾਨੂੰ ਵੀ ਜਿਹੜਾ ਪਲਾਟ ਦਿੱਤਾ ਜਾਏਗਾ, ਐਸਸੀਯੂ ਦਿੱਤੀ ਜਾਏਗੀ, ਉਹ ਜਿੱਥੇ ਜਿਹੜਾ ਬਣ ਜਾਏਗਾ ਤੁਸੀਂ ਆਪਣਾ ਬਾਰਾਂ ਸੌ ਬਾਰਾਂ ਸੌ ਗਜ ਦੇ ਵਿੱਚ ਆਪਣਾ ਵਪਾਰ ਕਰ ਸਕਦੇ ਹੋ।
ਨਹੀਂ, ਮੈਂ ਉਹਨਾਂ ਨੂੰ ਇਹ ਪੁੱਛਣਾ ਚਾਹਣਾ ਕਿ ਕਹਿਣਾ ਤੇ ਕਰਨਾ, ਮੇਰੀਆਂ ਦੋ ਗੱਲਾਂ ਦਾ ਜਵਾਬ ਦੇਵੇ ਸਰਕਾਰ ਵੀ ਜੇ ਉਹ ਚਾਹੁੰਦੇ ਨੇ ਕਿ ਕਿਸਾਨਾਂ ਦਾ ਭਲਾ ਕਰਨਾ ਹੈ ਤਾਂ ਫਿਰ ਮੇਰੀ ਇੱਕ ਏਕੜ ਦੇ ਵਿੱਚ ਅਠਤਾਲੀ ਸੌ ਚਾਲੀ ਗਜ ਜਗ੍ਹਾ ਹੈ ਤਾਂ ਫਿਰ ਸਰਕਾਰ ਕਹੇ ਵੀ ਆਹ ਤੇਰੇ ਏਕੜ ਦੇ ਵਿੱਚ ਭਾਈ ਇੱਕ ਆ ਸੜਕ ਅਸੀਂ ਬਣਾਤੀ, ਇੱਥੋਂ ਇਹਨੂੰ ਵਾਟਰ ਸਪਲਾਈ ਦੇਤਾ, ਇਧਰੋਂ ਇਹਦਾ ਮਤਲਬ ਜਿਹੜਾ ਸੀਵਰੇਜ ਕੱਢਤਾ, ਹੁਣ ਇਹਦੇ ਵਿੱਚ ਤੂੰ ਖੇਤੀ ਕਰਨੀ ਬੰਦ ਕਰ ਦੇ, ਇਹਦੇ ਵਿੱਚ ਪਲਾਟ ਕੱਟ ਕੱਟ ਕੇ ਦੇ ਲੋਕਾਂ ਨੂੰ, ਫਿਰ ਤਾਂ ਮੇਰੀ ਜੇਬ 'ਚ ਪੈਸੇ ਆਉਣ।
ਜੀ,
ਛੱਤੀ ਪਰਸੈਂਟ ਰਕ ਜਿਹੜਾ ਸਾਡਾ ਛੱਤੀ ਸੌ ਗਜ ਪਚੱਤਰ ਪਰਸੈਂਟ ਰਕਬਾ ਫ੍ਰੀ ਆਫ ਕਾਸਟ, ਕੋਈ ਪੈਸਾ ਦੇਣਾ ਹੀ ਨਹੀਂ, ਔਰ ਉਹ ਲੈਣ ਜਾ ਲੈ ਕੇ ਲੈ ਰਹੇ ਨੇ। ਔਰ ਇਦੋਂ ਮੈਂ ਤੁਹਾਨੂੰ ਹੋਰ ਦੱਸ ਦਿਆਂ, ਜਿਹੜੇ ਇਦੋਂ ਪਹਿਲਾਂ ਵੀ ਕਲੋਨਾਈਜ਼ਰਾਂ ਨੇ ਇਹ ਕੰਮ ਕੀਤਾ, ਉਹ ਕਰਵਾਇਆ, ਉਹ ਵੀ ਪੁੱਡਾ ਨੇ, ਗਲਾਡਾ ਨੇ ਤੇ ਗਮਾਡਾ ਨੇ ਹੋਇਆ, ਉਹ ਵੀ ਐਵੇਂ ਹੀ ਹੈ। ਔਰ ਉਹਨਾਂ ਲੋਕਾਂ ਨੇ ਜੀ, ਕਿਸਾਨ ਤਾਂ ਵਿਚਾਰੇ ਫਿਰਦੇ ਆ, ਉਹ ਜ਼ਮੀਨਾਂ ਦੇ ਮਾਲਕ ਰੁਲਦੇ, ਉਹਨਾਂ ਨੂੰ ਜਿਹੜਾ ਬਾਰਾਂ ਸੌ ਗਜ ਮਿਲਣਾ ਸੀ ਨਹੀਂ ਮਿਲਿਆ, ਲੇਕਿਨ ਉਹਨਾਂ ਦੇ ਇਸ ਏਕੜ ਦੇ ਵਿੱਚੋਂ ਛੱਤੀ ਸੌ ਗਜ ਚੋਂ ਉਹਨਾਂ ਨੇ ਅਠੱਤੀ ਅਠੱਤੀ ਕਰੋੜ ਰੁਪਈਆ ਕਮਾਇਆ ਹੈ। ਉਹ ਤਾਂ ਅਠੱਤੀ ਕਰੋੜ ਸਰਕਾਰ ਤੇ ਸਰਕਾਰ ਦੇ ਜੇਬ ਤੇ ਕਮਾ ਗਏ ਤੇ ਕਿਸਾਨ ਸੜਕਾਂ ਤੇ ਆ ਗਏ। ਕਿਸਾਨ ਤੋਂ ਆਪਦੇ ਬੱਚੇ ਦੀ ਫੀਸ ਨਹੀਂ ਭਰੀ ਗਈ, ਕਿਸਾਨ ਤੋਂ ਆਪਣੀ ਬੇਟੀ ਨੂੰ ਦੇ ਹੱਥ ਪੀਲੇ ਕਰਨ ਲਈ ਉਹਦੇ ਕੋਲੇ ਪੈਸੇ ਨਹੀਂ ਆਏ। ਔਰ ਅਗਲੀ ਗੱਲ ਤੁਸੀਂ ਮੈਨੂੰ ਇਹ ਦੱਸਿਓ ਕਿ ਇਹਨਾਂ ਨੇ ਇੱਕ ਸ਼ਰਤ ਰੱਖੀ ਹੈ ਕਿ ਜਿਹੜਾ ਅਸੀਂ ਤੁਹਾਨੂੰ ਬਾਰਾਂ ਸੌ ਗਜ ਦੇਣਾ ਹੈ, ਉਹ ਦੇਣ ਲੱਗਿਆਂ ਨੇ ਡਿਵੈਲਪਮੈਂਟ ਚਾਰਜਸ ਆ ਜਿਹੜੇ ਉਹ ਸੱਠ ਪਰਸੈਂਟ ਤੁਹਾਥੋਂ ਲੈਣੇ ਆ ਕਿਸਾਨ ਤੋਂ। ਉਹ ਭਾਈ ਮੇਰੀ ਕਿੱਲਾ ਜ਼ਮੀਨ ਸੀ, ਮੈਂ ਤੁਹਾਨੂੰ ਦੇਤੀ, ਉਹ ਸੱਠ ਪਰਸੈਂਟ ਚਾਰਜਸ ਭਰਨ ਵਾਸਤੇ ਮੇਰੇ ਕੋਲੇ ਪੈਸੇ ਕਿੱਥੋਂ ਆਉਣਗੇ? ਮੈਂ ਇਹਦੇ ਤੇ ਕਰਜ਼ਾ ਨਹੀਂ ਚੱਕ ਸਕਦਾ, ਮੈਂ ਇਹਨੂੰ ਵੇਚ ਨਹੀਂ ਸਕਦਾ, ਜ਼ਮੀਨ ਤਾਂ ਤੁਹਾਨੂੰ ਦੇਤੀ। ਤਾਂ ਸੱਠ ਨਾ ਉਹਦੇ ਕੋਲੋਂ ਸੱਠ ਪਰਸੈਂਟ ਚਾਰਜਸ ਭਰੇ ਜਾਣੇ ਆ, ਨਾ ਉਹਨੂੰ ਬਾਰਾਂ ਸੌ ਗਜ ਮਿਲਣੀ ਹੈ, ਉਹ ਅਖੀਰ ਨੂੰ ਕਿਸੇ ਨਾ ਕਿਸੇ ਕਾਰਪੋਰੇਟ ਕੋਲੇ ਜਾਣੀ ਹੈ। ਸੋ ਕਿਸਾਨਾਂ ਨਾਲ ਡਾਇਰੈਕਟ ਇਨਡਾਇਰੈਕਟ ਢੰਗ ਦੇ ਨਾਲ ਸਿੱਧੀ ਚੀਟਿੰਗ ਹੈ, ਸਿੱਧਾ ਧੋਖਾ ਹੈ।
ਸਾਰੇ ਹਿੰਦੁਸਤਾਨ ਦੇ ਵਿੱਚ ਇਸ ਤਰ੍ਹਾਂ ਦੀ ਪਾਲਿਸੀ ਚੱਲਦੀ ਪਈ ਹੈ, ਸਾਰੇ ਕਿਸਾਨ ਇਕੱਠੇ ਹੋ ਰਹੇ ਨੇ। ਮੱਧ ਪ੍ਰਦੇਸ਼ ਦੀ ਤੁਸੀਂ ਆਪ ਹੀ ਗੱਲ ਕਰ ਰਹੇ ਹੋ ਕਿ ਉੱਥੇ ਦੀ ਉੱਥੇ ਤੱਕ ਪਾਸ ਹੋ ਗਿਆ ਕਿ ਵੀ ਤੁਸੀਂ ਬਿਨਾਂ ਕਿਸਾਨ ਨੂੰ ਕੋਈ ਮੁਆਵਜ਼ਾ ਦਿੱਤੇ ਉਹਦੀ ਜ਼ਮੀਨ ਲੈ ਸਕਦੇ ਹੋ। ਇਸ ਤਰ੍ਹਾਂ ਦਾ ਕਾਨੂੰਨ ਕਿਸੇ ਵੇਲੇ ਵੀ punjab 'ਚ ਵੀ ਆ ਸਕਦਾ ਹੈ। ਕਿਸਾਨਾਂ ਨਾਲ ਇਹਦੇ ਲਈ ਤੁਸੀਂ ਸਮਝਦੇ ਹੋ ਕਿ ਧੱਕਾ ਹੀ ਹੈ। ਤੇ ਹੁਣ ਕਿਸਾਨ ਇੱਕ ਰੈਲੀ ਜਿਹੜੀ ਹੈ ਸੋਲਾਂ ਤਰੀਕ ਨੂੰ, ਸੋਲਾਂ ਅਗਸਤ ਨੂੰ ਰਈਏ 'ਚ ਕਰਨ ਜਾ ਰਹੀ ਹੈ, ਉਸ ਤੋਂ ਬਾਅਦ ਦਿੱਲੀ 'ਚ ਵੀ ਤੁਸੀਂ ਜਾ ਰਹੇ ਹੋ।
ਦੇਖੋ, ਸਵਾਲ ਇਹ ਹੈ ਕਿ ਅਸੀਂ ਕਿਸਾਨਾਂ ਦੀਆਂ ਜਥੇਬੰਦੀਆਂ ਹਾਂ, ਸਾਡਾ ਕਿਸਾਨ ਵਿਚਾਰਾ ਅਨਐਜੂਕੇਟ ਵੀ ਹੈ, ਅਣਸੰਗਠਿਤ ਵੀ ਹੈ। ਇਹਨਾਂ ਦਾ ਲਾਹਾ ਚੱਕ ਕੇ ਹੀ ਸਰਕਾਰ ਇਹ ਕਰ ਰਹੀ ਹੈ। ਆਪਦੇ ਪੋਲੀਟੀਕਲ ਲੋਕਾਂ ਨੂੰ ਸੱਦ ਕੇ ਇਹ ਕਰਨ ਦੀ ਕੋਸ਼ਿਸ਼ ਕਰ ਰਿਹਾ। ਲੇਕਿਨ ਦੇਖੋ ਜੀ, ਲੋਕ ਸਾਡੇ ਹੱਕ 'ਚ ਨੇ ਔਰ ਇਹਨਾਂ ਨੂੰ ਇਹਨਾਂ ਨੂੰ ਉਹਦੇ ਤੋਂ ਬਚਾਉਣ ਲਈ ਉਹਨਾਂ ਦੇ ਪੈਰਲਲ ਕੇ ਕਿਸਾਨ ਉਹ ਖੜੇ ਕਰਕੇ ਵਿਖਾਉਣੇ ਕਿ ਆਹ ਲੋਕ ਉਹ ਨੇ ਜਿਹੜੇ ਕਹਿੰਦੇ ਅਸੀਂ ਜ਼ਮੀਨ ਨਹੀਂ ਦੇਣੀ ਚਾਹੁੰਦੇ, ਪੈਰਲਲ ਉਹ ਵੀ ਲਾਉਣ ਦੀ ਲੋੜ ਹੈ। ਸੋ ਇਸ ਕਰਕੇ ਸਰਕਾਰ ਦੇ ਜਿਹੜੇ ਇਹ ਝੂਠ ਹੈ, ਝੂਠ ਦਾ ਜਿਹੜਾ ਪ੍ਰਚਾਰ ਕਰ ਰਹੇ ਨੇ, ਉਹਨੂੰ ਡੈਮੇਜ ਕਰਨ ਲਈ, ਸਰਕਾਰ ਨੂੰ ਚੇਤਾਵਨੀ ਦੇਣ ਲਈ ਔਰ ਕਿਸਾਨਾਂ ਨੂੰ ਅਵੇਅਰ ਕਰਨ ਲਈ ਇਹ ਅਸੀਂ ਕਰ ਰਹੇ ਹਾਂ। ਔਰ ਜਿਹੜੀ ਸਾਡੀ ਮਤਲਬ ਪੱਚੀ ਦੀ ਹੈ, ਪੱਚੀ ਅਗਸਤ ਨੂੰ ਦਿੱਲੀ ਦਾ ਪ੍ਰੋਗਰਾਮ, ਉਹਦੇ ਸਪਸ਼ਟ ਹੈ ਕਿ ਫ੍ਰੀ ਟ੍ਰੇਡ ਐਗਰੀਮੈਂਟ ਭਾਵੇਂ ਸਰਕਾਰ ਅੱਜ ਪਿੱਛੇ ਹਟੀ ਹੈ, ਲੇਕਿਨ ਅਮਰੀਕਾ ਦਾ ਵਫਦ ਆ ਰਿਹਾ ਹੈ, ਉਸ ਵੇਲੇ ਸਾਡਾ ਜਾ ਕੇ ਉਹਦਾ ਵਿਰੋਧ ਕਰਨਾ, ਜਿਹੜਾ ਅੱਜ ਡੋਨਾਲਡ ਟਰੰਪ ਭਾਰਤ ਨੂੰ ਦਬਾ ਰਿਹਾ ਹੈ ਕਿ ਅਗਰ ਐ ਨਹੀਂ ਕਰੋਗੇ ਤਾਂ ਫਿਰ ਅਸੀਂ ਐ ਕਰਾਂਗੇ ਜ਼ਬਰਦਸਤੀ ਧੱਕੇ ਨਾਲ। ਮੈਂ ਕਹਿੰਦਾ ਭਾਰਤ ਸਰਕਾਰ ਨੂੰ ਤਾਂ ਸਿੱਧਾ ਜਵਾਬ ਦੇ ਦੇਣਾ ਚਾਹੀਦਾ ਹੈ ਕਿ ਕੋਈ ਲੋੜ ਨਹੀਂ ਸਾਡੇ ਦੇਸ਼ ਦੇ ਵਿੱਚ ਤੁਹਾਨੂੰ ਆਉਂਦੀ, ਸਾਨੂੰ ਨਹੀਂ ਲੋੜ ਤੁਹਾਡੇ ਨਾਲ ਕਿਸੇ ਤਰ੍ਹਾਂ ਦਾ ਕੋਈ ਐਗਰੀਮੈਂਟ ਕਰਨ ਦੀ। ਤਾਂ ਉੱਥੇ ਸਪਸ਼ਟ ਜਵਾਬ ਦੇਣਾ ਚਾਹੀਦਾ ਭਾਰਤ ਨੂੰ, ਇਹਨਾਂ ਮੂਹਰੇ ਝੁਕਣਾ ਨਹੀਂ ਚਾਹੀਦਾ। ਉਹ ਕਹਿ ਰਿਹਾ ਹੈ ਕਿ ਤੁਹਾਡੀ ਜੀ ਮੈਡੀਸਨ ਜਿਹੜੀ ਆ ਰਹੀ ਹੈ ਇੰਡੀਆ ਤੋਂ, ਅਸੀਂ ਉਹਦੇ ਤੇ ਇੰਨੇ ਪਰਸੈਂਟ ਟੈਕਸ ਲਾ ਦਿਆਂ। ਮੈਂ ਕਹਿੰਦਾ ਲਾ ਦੇ। ਭਾਰਤ ਦੀ ਮੈਡੀਸਨ ਅਗਰ ਉੱਥੇ ਨਾ ਜਾਵੇ, ਅਮਰੀਕਾ ਦੇ ਵਿੱਚ ਤਾਂ ਮੈਡੀਸਨ ਦਾ ਪ੍ਰਬੰਧ ਹੀ ਹੈ ਨਹੀਂ, ਦੇਖਾਂਗੇ ਭਲਾ ਆਪਦੇ ਲੋਕਾਂ ਨੂੰ ਕਿਵੇਂ ਤੰਦਰੁਸਤ ਰੱਖ ਲੈਣਗੇ। ਆ ਜਦੋਂ ਕਰੋਨਾ ਦਾ ਦੌਰ ਚੱਲਿਆ, ਅਮਰੀਕਾ ਦਾ ਡਾਟ ਨਿਕਲਿਆ ਵਾ ਸੀਗਾ ਵੀ ਸਾਨੂੰ ਭਾਰਤ ਆ ਦਵਾਈਆਂ ਦੇਵੇ, ਔਰ ਅਮਰੀਕਾ ਆਪਦੇ ਕਿਸਾਨ, ਸਾਡੀ ਪਬਲਿਕ ਦਾ ਨੁਕਸਾਨ ਭਾਵੇਂ ਹੋਇਆ, ਲੇਕਿਨ ਇੰਡੀਆ ਨੇ ਇਹਨਾਂ ਦੇ ਲੋਕਾਂ ਨੂੰ ਮੈਡੀਸਨ ਦਿੱਤੀ। ਭਾਰਤ ਸਰਕਾਰ ਨੂੰ ਇਹ ਤੇ ਸਟੈਂਡ ਲੈਣਾ ਚਾਹੀਦਾ ਹੈ। ਜੇਕਰ ਉਹ ਸਾਡੇ ਤੇ ਕੋਈ ਜ਼ਬਰਦਸਤੀ ਕਰਦੇ ਤੇ ਅਸੀਂ ਕਿਉਂ ਨਾ ਕਰੀਏ ਸਟੈਂਡ ਲੈ ਸਕਦਾ। ਉਹ ਜੇ ਸਾਡਾ ਕੱਲ ਨੂੰ ਕਹਿਣ ਵੀ ਟੈਕਸ ਲਾ ਕੇ ਬੰਦ ਕਰਾਂਗੇ, ਭਾਰਤ ਸਰਕਾਰ ਨੂੰ ਪਹਿਲਾਂ ਹੀ ਕਹਿ ਦੇਣਾ ਚਾਹੀਦਾ ਵੀ ਅਸੀਂ ਤੁਹਾਨੂੰ ਮੈਡੀਸਨ ਦੇਵਾਂਗੇ ਹੀ ਨਹੀਂ, ਉਹ ਇਹ ਤੇ ਸਟੈਂਡ ਲੈਣਾ ਚਾਹੀਦਾ ਹੈ। ਸੋ ਇਹ ਸਾਰੀ ਗੱਲਬਾਤ ਰੱਖਣ ਲਈ ਅਸੀਂ ਉੱਥੇ ਜਾਵਾਂਗੇ। ਐਮਐਸਪੀ ਗਰੰਟੀ ਕਾਨੂੰਨ ਲੈਣਾ ਹਜੇ ਸਾਡੀ ਮੰਗ ਬਾਕੀ ਹੈ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਬਾਕੀ ਹੈ, ਕਿਸਾਨਾਂ ਦੀ ਕਰਜ਼ ਮੁਕਤੀ, ਲੈਂਡ ਐਕੁਜੀਸ਼ਨ ਐਕਟ ਨੂੰ ਜਿਹਨੂੰ ਜਿਹਨੂੰ ਤੋੜਿਆ ਮਰੋੜਿਆ ਜਾ ਰਿਹਾ ਹੈ, ਉਹਨੂੰ ਵੀ ਮੁੜ ਦੁਬਾਰਾ ਮਤਲਬ ਬਹਾਲ ਕਰਾਉਣ ਦੀ ਲੋੜ ਹੈ, ਉਹਦੇ ਲਈ ਅਸੀਂ ਜਾਵਾਂਗੇ।
ਸ਼ੁਕਰੀਆ ਡੱਲੇਵਾਲ ਸਾਹਿਬ।
Thank you.
So land pooling ਮਾਮਲੇ ਦੇ ਵਿੱਚ ਹੁਣ ਕਿਸਾਨ ਸੋਲਾਂ ਤਰੀਕ ਨੂੰ ਰਈਏ ਦੇ ਵਿੱਚ ਇਕੱਠੇ ਹੋ ਰਹੇ ਨੇ। ਐਸਕੇਐਮ ਨਾਨ ਪੋਲੀਟੀਕਲ ਦੇ ਬੈਨਰ ਥੱਲੇ ਸਮੂਹ ਜਥੇਬੰਦੀਆਂ ਇਕੱਠੀਆਂ ਹੋਣਗੀਆਂ ਔਰ ਇਸ ਦੇ ਖਿਲਾਫ ਆਵਾਜ਼ ਚੁੱਕਣਗੀਆਂ। ਕੈਮਰਾ ਪਰਸਨ ਦਿਨੇਸ਼ ਦੇ ਨਾਲ ਜੋਤੀ ਬਹਿਲ, dainiksavera ਟੀਵੀ, ਅੰਮ੍ਰਿਤਸਰ।